ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਦਾਲ ਦੀ ਰੈਸਪੀ। ਭਾਵੇਂ ਕਿ ਇਹ ਦਾਲ ਦੀ ਰੈਸਪੀ ਆ, ਪਰ ਇਹ ਦਾਲ ਇੰਨੀ ਜ਼ਿਆਦਾ ਟੇਸਟੀ ਬਣਨ ਵਾਲੀ ਆ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਤੁਸੀਂ ਇੱਕ ਦਾਲ ਨੂੰ ਇੰਜੋਏ ਕਰ ਰਹੇ ਹੋ। ਤੇ ਇੱਕ ਕੌਲੀ ਦਾਲ ਦੀ, ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਕੁੱਕਰ 'ਚ ਪਾ ਲਿਆ। ਤੇ ਇੱਧਰ ਮੈਂ ਕੱਚਾ ਅੰਬ ਲਿਆ ਹੈ। ਅੱਜ ਕੱਲ੍ਹ ਮਾਰਕੀਟ 'ਚ ਬਹੁਤ ਆਸਾਨੀ ਨਾਲ ਮਿਲ ਜਾਂਦਾ। ਤੇ ਅੱਧਾ ਕੱਚਾ ਅੰਬ ਜਿਹੜਾ ਹੈ ਉਹ ਆਪਾਂ ਕੱਟ ਕੇ ਛੋਟੇ-ਛੋਟੇ ਟੁਕੜਿਆਂ 'ਚ ਕੱਟ ਕੇ ਕੁੱਕਰ 'ਚ ਹੀ ਐਡ ਕਰ ਦੇਣਾ ਨਾਲ ਹੀ। ਕੱਚਾ ਅੰਬ ਸਾਡੇ ਸਰੀਰ ਦੀ ਗਰਮੀ ਨੂੰ ਦੂਰ ਕਰਨ ਦਾ ਕੰਮ ਕਰਦਾ ਤੇ ਜੇਕਰ ਤੁਸੀਂ ਸਬਜ਼ੀ ਜਾਂ ਦਾਲ ਦੇ ਵਿੱਚ ਇਹਦੀ ਵਰਤੋਂ ਕਰਦੇ ਹੋ ਤਾਂ ਤੁਹਾਡੀ ਸਬਜ਼ੀ ਦਾਲ ਦਾ ਸਵਾਦ ਵੀ ਕਈ ਗੁਣਾ ਵੱਧ ਜਾਂਦਾ ਤੇ ਸਿਹਤ ਦੇ ਲਈ ਵੀ ਬਹੁਤ ਚੰਗਾ ਵਾ। ਇਸ ਤਰ੍ਹਾਂ ਇਹਨੂੰ ਕੱਟਣ ਦੇ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਰੈਗੂਲਰ ਮਸਾਲੇ ਆ, ਜਿਵੇਂ ਕਿ ਹਲਦੀ ਪਾਊਡਰ, ਲਾਲ ਮਿਰਚ ਪਾਊਡਰ, ਧਨੀਆ ਪਾਊਡਰ ਤੇ ਨਮਕ, ਇਹ ਸਾਰੇ ਐਡ ਕਰ ਦਿਆਂਗੇ। ਇਹ ਸਾਰੇ ਮਸਾਲੇ ਜਿਹੜੇ ਆ ਉਹ ਮੈਂ ਇੱਕ ਕੌਲੀ ਦੇ ਹਿਸਾਬ ਦੇ ਨਾਲ ਐਡ ਕੀਤੇ ਆ। ਫਿਰ ਮੈਂ ਇਹਦੇ 'ਚ ਦੋ ਟੁਕੜੇ ਗੁੜ ਦੇ ਪਾਏ ਆ, ਕਿਉਂਕਿ ਦਾਲ ਜਿਹੜੀ ਖੱਟੀ ਮਿੱਠੀ ਹੋਣ ਵਾਲੀ ਆ। ਤੇ ਇਹਦੇ ਵਿੱਚ ਨਾਲ ਹੀ ਮੈਂ ਕੜੀ ਪੱਤਾ ਜਿਹੜਾ ਇਦਾਂ ਹੱਥ ਨਾਲ ਹੀ ਤੋੜ ਕੇ ਆਪਾਂ ਐਡ ਕਰ ਦਿਆਂਗੇ। ਤੇ ਕੜੀ ਪੱਤਾ ਜੇਕਰ ਤੁਹਾਡੇ ਕੋਲੇ ਹੋਵੇ ਨਾ ਤਾਂ ਜ਼ਰੂਰ ਐਡ ਕਰਿਓ, ਦਾਲ ਦਾ ਟੇਸਟ ਕਈ ਗੁਣਾ ਵੱਧ ਜਾਂਦਾ। ਤੇ ਪਾਣੀ ਥੋੜਾ ਜਿਹਾ ਐਡ ਕੀਤਾ, ਦੋ ਹਰੀਆਂ ਮਿਰਚਾਂ ਕੱਟ ਕੇ ਪਾ ਦਿੱਤੀਆਂ ਤੇ ਇੱਕ ਛੋਟਾ ਟੁਕੜਾ ਅਦਰਕ ਦਾ, ਇਹਨੂੰ ਆਪਾਂ ਇਹਦੇ ਤੇ ਨਾਲ ਹੀ ਕੱਦੂਕਸ ਕਰ ਦੇਣਾ। ਇਸ ਦਾਲ ਨੂੰ ਬਣਾਉਣ ਦੇ ਲਈ ਤੁਹਾਨੂੰ ਪੰਜ ਤੋਂ ਦਸ ਮਿੰਟ ਲੱਗਦੇ ਆ। ਗੈਸਟ ਨੂੰ ਵੀ ਤੁਸੀਂ ਇਹ ਦਾਲ ਸਰਵ ਕਰੋਗੇ ਨਾ ਤਾਂ ਉਹ ਵੀ ਖਾ ਕੇ ਵਾਰ-ਵਾਰ ਇਸ ਦਾਲ ਦੀ ਰੈਸਪੀ ਤੁਹਾਡੇ ਤੋਂ ਜ਼ਰੂਰ ਪੁੱਛਣਗੇ। ਤੇ ਤੁਸੀਂ ਵੀ ਜੇਕਰ ਘਰ ਦੇ ਵਿੱਚ ਇੱਕ ਵਾਰ ਇਹ ਦਾਲ ਬਣਾ ਲਈ ਨਾ, ਤੁਸੀਂ ਬਾਰ-ਬਾਰ ਇਸ ਦਾਲ ਨੂੰ ਬਣਾਓਗੇ। ਬਿਨਾਂ ਪਿਆਜ਼, ਬਿਨਾਂ ਲਸਣ ਦੇ ਇਸ ਦਾਲ ਨੂੰ ਬਣਾਵਾਂਗੇ। ਫਿਰ ਥੋੜਾ ਪਾਣੀ ਮੈਂ ਹੋਰ ਐਡ ਕੀਤਾ, ਮੈਨੂੰ ਪਾਣੀ ਘੱਟ ਲੱਗਿਆ, ਤੇ ਇੱਕ ਵਿਸਲ ਆਪਾਂ ਇਹਦੀ ਲਵਾ ਲਈ ਆ। ਇੱਕ ਵਿਸਲ ਦੇ ਬਾਅਦ ਤੁਸੀਂ ਦੇਖ ਸਕਦੇ ਹੋ ਦਾਲ ਸਾਡੀ ਬਣ ਕੇ ਰੈਡੀ ਹੋ ਗਈ ਹੈ। ਹੁਣ ਆਪਾਂ ਤੜਕਾ ਲਗਾਵਾਂਗੇ। ਦੋ ਚਮਚ ਦੇਸੀ ਘੀ ਪਾ ਲਿਆ ਵਾ। ਕੁਝ ਵੀ ਤੁਸੀਂ ਕੱਟਣਾ ਨਹੀਂ ਹੈ, ਕੁਝ ਵੀ ਤੁਸੀਂ ਇਹਦੇ 'ਚ ਛਿੱਲਣਾ ਨਹੀਂ ਹੈ। ਦੋ ਚਮਚ ਦੇਸੀ ਘਿਓ ਦੇ ਵਿੱਚ ਜੀਰਾ ਤੇ ਰਾਈ ਜਾਣੀ ਦੀ ਸਰੋਂ ਦੇ ਦਾਣੇ ਪਾ ਦਿੱਤੇ ਆ। ਥੋੜੇ ਮੈਂ ਕੜੀ ਪੱਤੇ ਮੇਰੇ ਕੋਲੇ ਪਏ ਸੀ, ਉਹ ਵੀ ਐਡ ਕਰ ਦਿੱਤੇ ਆ। ਕਸ਼ਮੀਰੀ ਲਾਲ ਮਿਰਚ ਪਾ ਦਿਆਂਗੇ ਇਹਨੂੰ ਰੰਗ ਦੇਣ ਦੇ ਲਈ। ਤੜਕਾ ਸਾਡਾ ਰੈਡੀ ਹੈ। ਇਸ ਦੇ ਵਿੱਚ ਦਾਲ ਐਡ ਕਰ ਦਿਆਂਗੇ। ਤੇ ਦੇਖੋ ਦਾਲ ਨੂੰ ਬਣਾਉਣਾ ਕਿੰਨਾ ਸੌਖਾ ਹੈ, ਪੰਜ ਮਿੰਟ ਦੇ ਵਿੱਚ ਦਾਲ ਤੁਹਾਡੀ ਬਣ ਕੇ ਰੈਡੀ ਹੋ ਜਾਂਦੀ ਆ। ਜੇਕਰ ਤੁਹਾਨੂੰ ਲੱਗੇ ਕਿ ਦਾਲ ਗਾੜ੍ਹੀ ਹੈ ਤਾਂ ਇੱਥੇ ਇਹਦੇ 'ਚ ਪਾਣੀ ਪਾ ਕੇ ਦੋ ਉਬਾਲੇ ਇਹਦੇ 'ਚ ਚੰਗੀ ਤਰ੍ਹਾਂ ਦਵਾ ਦਿਓ। ਜੇ ਤੁਹਾਨੂੰ ਲੱਗੇ ਕਿ ਠੀਕ ਆ, ਫਿਰ ਵੀ ਤੁਸੀਂ ਇਹਨੂੰ ਇੱਕ ਉਬਾਲਾ ਜ਼ਰੂਰ ਦਵਾ ਦਿਓ ਤਾਂ ਕਿ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਹੋ ਜਾਣ। ਲਾਸਟ 'ਚ ਇਹਦੇ 'ਚ ਆਪਾਂ ਧਨੀਆ ਐਡ ਕਰ ਦਾਂਗੇ। ਸਬਜ਼ੀ ਦਾਲ ਦੇ ਵਿੱਚ ਧਨੀਆ ਬਹੁਤ ਹੀ ਵਧੀਆ ਲੱਗਦਾ ਤੇ ਗਰਮੀਆਂ ਦੇ ਵਿੱਚ ਤੁਸੀਂ ਧਨੀਏ ਨੂੰ ਲੰਬੇ ਟਾਈਮ ਤੱਕ ਕਿਵੇਂ ਸਟੋਰ ਕਰ ਸਕਦੇ ਹੋ, ਜੇਕਰ ਤੁਸੀਂ ਇਹ ਜਾਣਨਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਣਾ, ਮੈਂ ਤੁਹਾਡੇ ਨਾਲ ਇਹ ਟਿਪ ਜ਼ਰੂਰ ਸ਼ੇਅਰ ਕਰਾਂਗੀ। ਬਹੁਤ ਹੀ ਆਸਾਨ ਜਿਹਾ ਤਰੀਕਾ ਵਾ। ਇਸ ਤਰ੍ਹਾਂ ਸਾਡੀ ਦਾਲ ਜਿਹੜੀ ਬਣ ਕੇ ਰੈਡੀ ਹੋ ਗਈ। ਇਹ ਥੋੜੀ ਗਾੜ੍ਹੀ ਹੈ ਕਿਉਂਕਿ ਅਸੀਂ ਥੋੜੀ ਗਾੜ੍ਹੀ ਦਾਲ ਖਾਣਾ ਪਸੰਦ ਕਰਦੇ ਹਾਂ। ਵੈਸੇ ਜੇ ਤੁਸੀਂ ਪਤਲੀ ਖਾਣਾ ਪਸੰਦ ਕਰਦੇ ਹੋ ਤਾਂ ਇਹਨੂੰ ਥੋੜਾ ਜਿਹਾ ਪਤਲਾ ਵੀ ਰੱਖ ਸਕਦੇ ਹੋ।
ਤੇ ਦਾਲ ਦੇਖਣ ਨੂੰ ਭਾਵੇਂ ਦਾਲ ਲੱਗ ਰਹੀ ਹੈ, ਪਰ ਇਹਦਾ ਟੇਸਟ ਬਹੁਤ ਹੀ ਵਧੀਆ ਵਾ। ਇੱਕ ਵਾਰ ਤੁਸੀਂ ਜ਼ਰੂਰ ਟਰਾਈ ਕਰਨਾ ਵਾ। ਨਾਲ ਤਾਂ ਸਾਡੇ ਸਰੀਰ ਦੀ ਗਰਮੀ ਦੂਰ ਕਰਦੀ ਹੈ, ਨਾਲੇ ਬਣਾਉਣੀ ਬਹੁਤ ਸੌਖੀ ਹੈ। ਤਾਂ ਇਸ ਤਰ੍ਹਾਂ ਮੇਰੀ ਇਹ ਲੰਚ ਦੀ ਥਾਲੀ ਰੈਡੀ ਹੋ ਗਈ ਹੈ। ਮੇਰੇ ਘਰ ਤਾਂ ਜਦੋਂ ਇਹ ਦਾਲ ਬਣਦੀ ਹੈ ਤਾਂ ਇੱਕੋ ਵਾਰ 'ਚ ਹੀ ਖਤਮ ਹੋ ਜਾਂਦੀ ਹੈ, ਕਿਉਂਕਿ ਇਹ ਬਹੁਤ ਟੇਸਟੀ ਬਣਦੀ ਹੈ। ਤੇ ਇਹਦੇ 'ਚ ਕੜੀ ਪੱਤਾ ਤੇ ਕੱਚੇ ਅੰਬ ਦਾ ਜਿਹੜਾ ਟੇਸਟ ਆ, ਉਹ ਦਾਲ ਨੂੰ ਹੋਰ ਵੀ ਕਈ ਗੁਣਾ ਅਮੇਜ਼ਿੰਗ ਟੇਸਟ ਬਣਾ ਦਿੰਦਾ ਇਹਦਾ। ਨਾਲ ਹੀ ਮੈਂ ਥੋੜਾ ਜਿਹਾ ਪਾਪੜ ਵੀ ਇਹਦੇ ਵਿੱਚ ਰੱਖਿਆ ਵਾ, ਤੁਸੀਂ ਇਹਦੀ ਜਗ੍ਹਾ ਚਟਨੀ ਵੀ ਸਰਵ ਕਰ ਸਕਦੇ ਹੋ। ਤੁਸੀਂ ਅੱਜ ਆਪਣੇ ਗਰਮੀ ਦੇ ਵਿੱਚ ਲੰਚ ਦੀ ਥਾਲੀ ਦੇ ਵਿੱਚ ਕੀ ਖਾ ਰਹੇ ਹੋ, ਮੈਨੂੰ ਜ਼ਰੂਰ ਦੱਸਣਾ, ਤੇ ਤੁਹਾਨੂੰ ਮੇਰੀ ਇਹ ਵੀਡੀਓ ਕਿਵੇਂ ਦੀ ਲੱਗੀ ਇਹ ਵੀ ਜ਼ਰੂਰ ਦੱਸਣਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਪਲੀਜ਼ ਸ਼ੇਅਰ ਕਰ ਦੇਣਾ। ਬਹੁਤ ਬਹੁਤ ਧੰਨਵਾਦ।